ਸਰ, ਜਿਵੇਂ ਮੇਰੀ ਗ੍ਰੈਜੂਏਸ਼ਨ ਮੁੱਕੀ, ਮੁੱਕਦੇ ਸਾਰ ਮੇਰਾ ਕੈਨੇਡਾ ਦੇ ਜਹਾਜ਼ ਨੂੰ ਹੱਥ ਪੈ ਗਿਆ।
ਦੇਸ਼ ਦੀ, ਸਾਡੇ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਪੰਜਾਬ ਸਰਕਾਰ ਦਾ ਸਾਡੇ ਸਿਰ ਤੇ ਹੱਥ ਆ।
ਅਸੀਂ ਸਾਰਿਆਂ ਨੇ ਰਲ ਕੇ ਆਪਣੇ ਪੰਜਾਬ ਨੂੰ ਹਰਿਆ ਭਰਿਆ ਸੁਨਹਿਰਾ ਪੰਜਾਬ ਅਤੇ ਰੰਗਲਾ ਪੰਜਾਬ ਬਣਾਉਣਾ ਹੈ।
ਮੈਂ ਤੇ ਮੇਰੀ ਵਾਈਫ ਹਰਪ੍ਰੀਤ ਕੌਰ ਸੰਧੂ, ਅਸੀਂ ਦੋਵੇਂ ਕੈਨੇਡਾ ਤੋਂ ਵਾਪਸ ਆਏ ਹਾਂ ਜੀ। ਮੇਰਾ ਨਾਮ ਸੁਖਪ੍ਰੀਤ ਸਿੰਘ ਹੈ। ਮੈਂ ਸਭ ਤੋਂ ਪਹਿਲਾਂ ਸੀਐਮ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਇੱਥੇ ਬੋਲਣ ਦਾ। ਸਰ, ਮੈਂ ਤੁਹਾਨੂੰ ਸਪੈਸ਼ਲੀ ਦੱਸਣਾ ਚਾਹੁੰਦਾ, ਮੈਂ ਤੇ ਮੇਰੀ ਵਾਈਫ ਹਰਪ੍ਰੀਤ ਕੌਰ ਸੰਧੂ, ਅਸੀਂ ਦੋਵੇਂ ਕੈਨੇਡਾ ਤੋਂ ਵਾਪਸ ਆਏ ਹਾਂ ਜੀ ਤੇ ਇੱਥੇ ਅਸਿਸਟੈਂਟ ਪ੍ਰੋਫੈਸਰ ਵਜੋਂ ਜੁਆਇਨ ਕੀਤਾ।
ਜਿਨ੍ਹਾਂ ਦਾ ਯੋਗਦਾਨ ਤੁਹਾਡੇ ਇਸ ਸਫਲਤਾ, ਇਸ ਮੰਜ਼ਿਲ ਤੱਕ ਪਹੁੰਚਾਉਣ ਲਈ ਹੈਗਾ। ਸਾਰਿਆਂ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਕੋਈ ਨਾਲ ਵੀ ਆਏ ਹੋਣਗੇ, ਬਾਹਰ ਬੈਠੇ ਹੋਣਗੇ, ਕੋਈ ਟੀਵੀ ਤੇ ਦੇਖ ਰਹੇ ਹੋਣਗੇ। ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਅੱਜ ਦੇ ਦਿਨ ਦੀਆਂ।
ਮੈਂ ਸਾਰੇ ਮੀਡੀਆ ਰਾਹੀਂ ਜਾਂ ਇਸ ਮੰਚ ਰਾਹੀਂ ਮੈਂ ਦੇਸ਼ ਦੀ, ਸਾਡੇ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਪੰਜਾਬ ਸਰਕਾਰ ਦਾ ਸਾਡੇ ਸਿਰ ਤੇ ਹੱਥ ਆ। ਸਾਨੂੰ ਹੁਣ ਬਾਹਰ ਜਾਣ ਦੀ ਕੋਈ ਲੋੜ ਨਹੀਂ। ਮਾਨ ਸਾਹਿਬ ਜਾਂ ਪੰਜਾਬ ਸਰਕਾਰ ਇਸੇ ਤਰ੍ਹਾਂ ਰੁਜ਼ਗਾਰ ਦੇਣਗੇ। ਮੈਂ ਪੰਜਾਬ ਸਰਕਾਰ ਦਾ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦਾ ਖਾਸ ਕਰਕੇ ਧੰਨਵਾਦ ਕਰਦਾ। Thank you sir.
ਕਿਹੜਾ ਕਿਹੜਾ ਪਿੰਡ?
ਕੋਟ ਫੱਤਾ ਪਿੰਡ ਹੈ ਜੀ।
ਕੋਟ ਫੱਤਾ।
ਹਾਂਜੀ।
ਬਠਿੰਡੇ ਕੋਲ।
ਹਾਂਜੀ ਸਰ।
ਮੇਰਾ ਨਾਮ ਫਤਿਹਜੀਤ ਸਿੰਘ ਹੈ। ਮੈਂ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਤੋਂ ਦਾ ਵਾਸੀ ਵਸਨੀਕ ਹਾਂ ਤੇ ਸਰ, ਮੇਰੀ selection as a junior engineer civil Panchayati Raj department ਵਿੱਚ ਹੋਈ ਹੈ। ਸਭ ਤੋਂ ਪਹਿਲਾਂ ਤਾਂ ਮੈਂ ਭਗਵੰਤ ਮਾਨ ਜੀ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਦਾ ਇਹ ਸਬੱਬ ਬਣਾਇਆ ਸੀ, ਸਭ ਇਕੱਠੇ ਹੋਏ ਹਾਂ। ਤੇ ਐਜ਼ ਅ ਯੂਥ ਹੁਣ ਮੇਰੀ ਰਿਸਪੌਂਸਿਬਿਲਟੀ ਹੈ, ਅਸੀਂ ਸਾਰਿਆਂ ਨੇ ਰਲ ਕੇ ਆਪਣੇ ਪੰਜਾਬ ਨੂੰ ਹਰਿਆ ਭਰਿਆ ਸੁਨਹਿਰਾ ਪੰਜਾਬ ਅਤੇ ਰੰਗਲਾ ਪੰਜਾਬ ਬਣਾਉਣਾ ਹੈ। ਸਰ, ਜਿਵੇਂ ਮੇਰੀ ਗ੍ਰੈਜੂਏਸ਼ਨ ਮੁੱਕੀ, ਮੁੱਕਦੇ ਸਾਰ ਮੇਰਾ ਕੈਨੇਡਾ ਦੇ ਜਹਾਜ਼ ਨੂੰ ਹੱਥ ਪੈ ਗਿਆ ਤੇ ਮਾਨ ਸਾਹਿਬ ਦੀ ਸਰਕਾਰ ਨੇ ਹੱਥ ਫੜ ਕੇ ਕਹਿੰਦੇ ਵੀ ਲੈ ਵੀ ਪੰਜਾਬ ਦੀ ਸੇਵਾ 'ਚ ਆ ਜਾ ਤੂੰ।
ਜਾਇਆ ਹੀ ਸੀ ਜਾਂ ਹੱਥ ਲਾ ਕੇ ਛੱਡਿਆ ਸੀ?
ਬਸ ਲੱਗ ਗਿਆ ਸੀ ਸਰ, ਉਸੇ ਟਾਈਮ ਹੀ ਰਿਜ਼ਲਟ ਆ ਗਿਆ, ਮੈਂ ਗੱਲ ਹੈ।
ਅੱਛਾ, ਉਸ ਤੋਂ ਰਿਜ਼ਲਟ ਆ ਗਿਆ ਤੇ ਹੱਥ ਲਾ ਕੇ ਛੱਡਿਆ।
ਹੋਰ।
ਚਲੋ, welcome, welcome.
ਧੰਨਵਾਦ ਜੀ।